ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਹੈ। ਸਾਡਾ ਪਰਿਵਾਰ ਅੱਜ ਤੋਂ ਨਹੀਂ, ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਿਹਾ ਰਹਾਂਗੇ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ, ਤਾਂ ਮੈਂ ਐਜ਼ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਝ ਉਸ ਤਰੀਕੇ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਆ, ਤੇ ਸਾਡੇ ਪਹਿਲਾਂ ਵੀ ਚਾਲੀ ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ, ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ, ਇਹ ਮੈਂ ਕਲੀਅਰ ਕਰਦਾ। ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਹੈ। ਸਾਡਾ ਪਰਿਵਾਰ ਅੱਜ ਤੋਂ ਨਹੀਂ, ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਿਹਾ ਰਹਾਂਗੇ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ, ਤਾਂ ਮੈਂ ਐਜ਼ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਝ ਉਸ ਤਰੀਕੇ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਆ, ਤੇ ਸਾਡੇ ਪਹਿਲਾਂ ਵੀ ਚਾਲੀ ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ, ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ, ਇਹ ਮੈਂ ਕਲੀਅਰ ਕਰਦਾ।
ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਹੈ। ਸਾਡਾ ਪਰਿਵਾਰ ਅੱਜ ਤੋਂ ਨਹੀਂ, ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਿਹਾ ਰਹਾਂਗੇ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ, ਤਾਂ ਮੈਂ ਐਜ਼ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਝ ਉਸ ਤਰੀਕੇ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਆ, ਤੇ ਸਾਡੇ ਪਹਿਲਾਂ ਵੀ ਚਾਲੀ ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ, ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ। ਇਹ ਮੈਂ ਕਲੀਅਰ ਕਰ ਦਿੱਤਾ। ਬਹੁਤ।